Punjab university ਦੇ ਮੁੱਦੇ ਤੇ ਭਾਵੇਂ ਕੇਂਦਰ ਸਰਕਾਰ ਨੇ ਆਪਣੇ ਕਦਮ ਪਿੱਛੇ ਪੁੱਟ ਲਏ ਨੇ, ਯੂ ਟਰਨ ਲੈ ਲਿਆ, ਪਰ ਲਗਾਤਾਰ ਇਹ ਮੁੱਦਾ ਜਿਹੜਾ ਕਿ ਭਖਦਾ ਜਾ ਰਿਹਾ ਹੈ। ਅੱਜ ਵਿਧਾਨ ਸਭਾ ਹਲਕਾ Jandiala Guru ਵੱਲੋਂ ਜਿਹੜਾ ਕਿ ਕੇਂਦਰ ਸਰਕਾਰ ਦੇ ਖਿਲਾਫ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਮੇਰੇ ਨਾਲ ਸੁਖਵਿੰਦਰ ਸਿੰਘ ਡੈਨੀ ਨੇ, ਜਿਹੜੇ ਕਿ ਦਲਿਤ ਭਾਈਚਾਰੇ ਦੇ ਵੱਡੇ ਨੇਤਾ ਨੇ, ਨਾਲ ਸਾਬਕਾ MLA ਨੇ, ਨਾਲ ਸੁਨੀਲ ਦੱਤੀ ਵੀ ਇੱਥੇ ਸਾਬਕਾ MLA ਪਹੁੰਚੇ। ਸਰ, ਕੀ ਕਹਿਣਾ ਜੀ, ਯੂ ਟਰਨ ਲੈ ਲਿਆ ਕੇਂਦਰ ਸਰਕਾਰ ਨੇ, ਉਸ ਦੇ ਬਾਵਜੂਦ ਲਗਾਤਾਰ punjab ਅੰਦਰ ਜੋ ਕਿ ਪ੍ਰੋਟੈਸਟ ਚੱਲ ਰਹੇ ਨੇ?
ਦੇਖੋ, ਇਹ ਬਹੁਤ ਹੀ ਨਿੰਦਣਯੋਗ ਗੱਲ ਹੈ। ਅੱਜ ਜਿਸ ਤਰੀਕੇ ਦੇ ਨਾਲ ਫੈਡਰਲ ਸਟਰਕਚਰ ਦੇ ਵਿੱਚ ਹਮਲਾ ਕੀਤਾ ਜਾ ਰਿਹਾ ਹੈ, ਜਿਸ ਤਰੀਕੇ ਨਾਲ ਸਟੂਡੈਂਟਸ ਦੇ ਜਿਹੜੇ ਡੈਮੋਕ੍ਰੈਟਿਕ ਰਾਈਟਸ ਨੇ ਉਹਨਾਂ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਇੱਕ ਬਹੁਤ ਹੀ ਅਤੀ ਨਿੰਦਣਯੋਗ ਗੱਲ ਹੈ। ਅੱਜ ਨੌਜਵਾਨਾਂ ਨੂੰ ਜਿਸ ਤਰੀਕੇ ਦੇ ਨਾਲ ਉੱਥੇ 4-5 ਦਿਨ ਹੋ ਗਏ ਲਗਾਤਾਰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ, ਉਹਨਾਂ ਨੂੰ ਫਿਜ਼ੀਕਲ ਤੌਰ ਤੇ ਜਿਹੜਾ ਕੱਲ੍ਹ ਮੈਂ ਦੇਖ ਰਿਹਾ ਸੀ ਲਾਠੀ ਚਾਰਜ ਕੀਤਾ ਗਿਆ। ਅੱਜ ਉਸ ਲਾਠੀ ਚਾਰਜ ਦੀ ਮੈਂ ਜਿੱਥੇ ਕਰੜੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ, ਉੱਥੇ ਉਸ ਲਾਠੀ ਚਾਰਜ ਨੇ ਅੱਜ ਉਹਨਾਂ ਦਿਨਾਂ ਦੀ ਯਾਦ ਤਾਜ਼ਾ ਕਰਵਾ ਦਿੱਤੀ ਜਿਸ ਟਾਈਮ ਤੇ ਕਿਸੇ ਵੇਲੇ ਗੋਰੇ ਆਏ ਸੀਗੇ ਔਰ ਉਹ ਲਾਠੀ ਚਾਰਜ ਕਰਦੇ ਸੀਗੇ ਸਾਡੇ ਭਾਰਤੀਆਂ ਦੇ ਉੱਪਰ, ਔਰ ਲਾਲਾ ਲਾਜਪਤ ਰਾਏ ਦੇ ਉੱਪਰ ਜਦੋਂ ਨਾਅਰੇ ਲਾਏ ਗਏ, ਸਾਈਮਨ ਕਮਿਸ਼ਨ ਆਇਆ, ਨਾਅਰੇ ਲਾਏ ਗਏ ਕਿ Simon go back, Simon go back commission ਦੇ, ਉਦੋਂ ਲਾਠੀ ਚਾਰਜ ਕੀਤੇ ਸੀ। ਅੱਜ ਉਹ ਲਾਠੀ ਚਾਰਜ ਅੱਜ ਜਿਹੜੇ ਸਾਡੇ ਭਾਰਤ ਦੇ ਸਰਕਾਰ ਹੈ, ਅੱਜ ਉਹ ਇਹਨਾਂ ਭੋਲੇ ਭਾਲੇ ਸਟੂਡੈਂਟਸ ਦੇ ਉੱਪਰ ਕਰ ਰਹੀ ਹੈ। ਤਾਂ ਅੱਜ ਤੱਕ ਗੋਰਿਆਂ ਦੀ ਯਾਦ ਜਿਹੜੀ ਉਹ ਇਸ ਸਰਕਾਰ ਨੇ ਜਿਹੜੀ ਹੈ ਕੇਂਦਰ ਸਰਕਾਰ ਨੇ ਤਾਜ਼ੇ ਕਰਾ ਦਿੱਤੀ ਗਈ ਹੈ।
ਕੀ ਮਨਸ਼ਾ ਕੀ ਲੈ ਕੇ ਕੇਂਦਰ ਸਰਕਾਰ ਇੱਥੇ ਫੈਸਲੇ ਲੈ ਲੈਂਦੀ? ਕਿਉਂਕਿ ਜਦੋਂ ਤਿੰਨ ਖੇਤੀ ਬਿੱਲ ਲਿਆਂਦੇ ਸੀ ਉਦੋਂ ਵੀ ਲਗਾਤਾਰ punjab ਮੋਹਰੀ ਹੋ ਕੇ ਅੱਗੇ ਡਟਿਆ ਸੀਗਾ, ਸਵਾ ਸਾਲ ਦਿੱਲੀ ਦੀ ਬਰੂਹਾਂ ਤੇ ਡਟੇ ਰਿਹਾ, ਉਸ ਤੋਂ ਬਾਅਦ ਕੇਂਦਰ ਨੂੰ ਮਜਬੂਰ ਹੋ ਕੇ ਤਿੰਨੇ ਖੇਤੀ ਬਿੱਲ ਵਾਪਸ ਲੈਣੇ ਪਏ ਸੀ।
ਦੇਖੋ, ਪਹਿਲਾਂ ਕਿਸਾਨਾਂ ਦੇ ਨਾਲ ਵੱਡਾ ਧੋਖਾ ਕੀਤਾ, ਕਿਸਾਨਾਂ ਨੂੰ ਜਿਹੜਾ ਇੱਕ ਸਾਲ ਤੋਂ ਵੱਧ ਲੰਬਾ ਸਮਾਂ ਜਦੋਜਹਿਦ ਕਰਨੀ ਪਈ, 750 ਦੇ ਆਸ-ਪਾਸ ਜਿਹੜਾ ਕਿਸਾਨ ਸੀਗਾ ਉਸ ਸੰਘਰਸ਼ ਦੇ ਦੌਰਾਨ ਜਿਹੜਾ ਸੀਗਾ ਉਹ ਆਪਣੇ ਸ਼ਹਾਦਤ ਦਿੱਤੀ, ਸ਼ਹੀਦ ਹੋਏ। ਫਿਰ ਉਸ ਤੋਂ ਬਾਅਦ ਕਿਸਾਨਾਂ ਤੋਂ ਬਾਅਦ ਹੁਣ ਨੌਜਵਾਨਾਂ ਦਾ ਨੰਬਰ ਲਾ ਦਿੱਤਾ, ਹੁਣ ਨੌਜਵਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ। ਇਹ punjab ਦੀ ਯੂਨੀਵਰਸਿਟੀ ਹੈ, ਇਹਦਾ ਇਤਿਹਾਸ ਫੋਲਦਾ ਚੰਗੀ ਤਰ੍ਹਾਂ, ਜੋ ਇਤਿਹਾਸ ਦੇ ਪੰਨੇ ਫੋਲੀਦੇ ਆ ਤਾਂ ਇਤਿਹਾਸ ਬੋਲਦਾ ਕਿ ਇਹ ਜਿਹੜੀ ਹੈ punjab ਦੀ ਜ਼ਮੀਨ ਦੇ ਉੱਪਰ ਇਸ ਯੂਨੀਵਰਸਿਟੀ ਨੂੰ ਸਥਾਪਿਤ ਕੀਤਾ ਗਿਆ। ਜੋ ਇਤਿਹਾਸ 1882 ਤੋਂ ਤੁਰਦਾ ਆ ਰਿਹਾ ਹੈ, punjab ਦੀ ਜ਼ਮੀਨ, punjab ਤੋਂ ਬਾਅਦ ਅੱਗੇ ਜਿਹੜਾ ਉਹਨਾਂ ਨੇ ਯੂਨੀਵਰਸਿਟੀ ਨੂੰ ਉਸ ਸਮੇਂ ਦੇ ਜਿਹੜੇ ਸੀਗੇ punjab ਦੇ ਜਿਹੜੇ ਸਾਡੇ ਸਰਕੌਮ ਸੀਗੀ ਉਹਨਾਂ ਨੇ ਇਹਨੂੰ ਹੋਂਦ ਦੇ ਵਿੱਚ ਲੈ ਕੇ ਆਏ। ਔਰ ਅੱਜ ਜਿਸ ਤਰੀਕੇ ਦੇ ਨਾਲ ਸੈਨੇਟ ਦੇ ਵਿੱਚ, ਸਿੰਡੀਕੇਟ ਦੇ ਵਿੱਚ ਇਹ ਆਪਣੀ ਆਪਣੀ ਮਨਮਰਜ਼ੀ ਚਲਾਉਣਾ ਚਾਹੁੰਦੇ ਆ, ਜਿਹੜੀ 91 ਮੈਂਬਰੀ ਭੰਗ ਕਰਕੇ ਜਿਹੜੀ 31 ਮੈਂਬਰੀ ਬਣਾਉਣਾ ਚਾਹੁੰਦੇ ਆ, ਉਹ ਤੋਂ ਸਿੱਧਾ ਸਿੱਧਾ ਇਹ ਸਾਫ਼ ਝਲਕਦਾ ਪਿਆ ਹੈ ਕਿ ਇਹ punjab ਨੂੰ ਇਤੋਂ ਆਊਟ ਕਰਕੇ ਤੇ ਇਹਦੇ ਵਿੱਚ ਵੀ ਆਪਣੀ ਜਿਹੜੀ ਹੈ ਉਹ ਪਕੜ ਕਰਨੀ ਚਾਹੁੰਦੇ ਆ। ਜਿਹੜੀ punjab ਔਰ punjab ਦੇ ਵਾਸੀ ਔਰ ਜਿਹੜਾ ਯੂਥ ਹੈ ਔਰ punjab ਦਾ ਆਵਾਮ ਹੈ, ਇਹ ਕਦੀ ਵੀ ਇਸ ਚੀਜ਼ ਨੂੰ ਜਿਹੜਾ ਕਦੀ ਉਹ ਲਾਗੂ ਨਹੀਂ ਹੋਣ ਦੇਵੇਗਾ।
ਪਰ ਡੈਨੀ ਜੀ, ਐਸੇ ਐਸੇ ਕਿਉਂ ਕਦਮ ਪੁੱਟ ਰਹੀ ਹੈ ਕੇਂਦਰ ਸਰਕਾਰ ਜਦੋਂ punjab ਪੂਰਾ ਖੜ ਜਾਂਦਾ ਹੈ ਕੇਂਦਰ ਦੇ ਅੱਗੇ?
ਦੇਖੋ, ਹੁਣ ਤੱਕ ਤੇ ਜੋ ਵੀ ਇਤਿਹਾਸ ਬੋਲਦਾ ਹੈ ਦੇਸ਼ ਦਾ, ਹਿੰਦੁਸਤਾਨ ਦਾ, ਸਭ ਤੋਂ ਵੱਧ ਕੁਰਬਾਨੀਆਂ, ਸਭ ਤੋਂ ਵੱਧ ਸ਼ਹਾਦਤਾਂ ਆਜ਼ਾਦੀ ਦੀ ਜੰਗ ਸੀਗੀ, ਚਾਹੇ ਆਜ਼ਾਦੀ ਦੀ ਲੜਾਈ, ਪੰਜਾਬ ਨੇ ਸਭ ਤੋਂ ਅੱਗੇ ਹੋ ਕੇ ਹਿੱਕ ਡਾਹ ਕੇ ਜਿਹੜਾ ਦੇਸ਼ ਦਾ ਸਾਥ ਦਿੱਤਾ। ਪਰ ਹੁਣ ਜਦੋਂ ਗੱਲ ਆਉਂਦੀ ਹੈ ਪੰਜਾਬ ਨੂੰ ਉਹਨਾਂ ਦੇ ਰਾਈਟਸ ਦੀ ਗੱਲ ਕਰਨ ਵਾਸਤੇ, ਤਾਂ ਹਮੇਸ਼ਾ ਇਹ ਜਿਹੜੀ ਸਰਕਾਰ ਹੈ ਪਿਛਲੇ 10-11 ਸਾਲ ਤੋਂ ਹੋਂਦ ਚ ਆਈ ਹੈ, ਹਮੇਸ਼ਾ ਪੰਜਾਬ ਦੇ ਨਾਲ ਇੱਕ ਵਿਤਕਰੇ ਦੀ ਭਾਵਨਾ, ਇੱਕ ਡਿਸਕ੍ਰਿਮੀਨੇਸ਼ਨ ਜਿਹੜੀ ਹੁੰਦੀ ਹੈ ਨਾ, ਪੰਜਾਬ ਦੇ ਨਾਲ ਹਮੇਸ਼ਾ ਨਜ਼ਰ ਆਉਂਦੀ ਹੈ।
ਉਹੀ ਉਹ ਸਵਾਲ ਤਾਂ ਉਹੀ ਹੈ, ਪਰ ਡਿਸਕ੍ਰਿਮੀਨੇਸ਼ਨ ਹੁੰਦੀ ਕਿਉਂ ਹੈ, ਕਿਉਂ ਵਿਤਕਰਾ ਕਿਉਂ ਹੋ ਰਿਹਾ ਹੈ?
ਬਸ ਬਿਨਾਂ ਮਤਲਬ ਦੇ ਪੰਜਾਬ ਨੂੰ ਜਿਹੜਾ ਉਹ ਜਿਹੜਾ ਚੜ੍ਹਦੀ ਕਲਾ ਵਾਲਾ ਸੂਬਾ, ਉਹਨੂੰ ਪਿਛਾਂਹ ਧੱਕ ਕੇ ਰੱਖਣਾ ਚਾਹੁੰਦੇ ਆ। ਇੱਥੋਂ ਦੇ ਲੋਕ ਜਿਹੜੇ ਆਵਾਮ ਹੈ, ਪਹਿਲਾਂ ਕਿਸਾਨਾਂ ਦੇ ਨਾਲ ਧੱਕਾ, ਫਿਰ ਹੁਣ ਨੌਜਵਾਨਾਂ ਦੇ ਨਾਲ ਧੱਕਾ। ਹੁਣ ਇਹ ਜਿਹੜਾ ਆ ਪੰਜਾਬ ਤੇ ਪੰਜਾਬ ਚੜ੍ਹਦੀ ਕਲਾ ਵਾਲਾ ਸੂਬਾ ਹੈ, ਕਦੀ ਨਾ ਕਦੀ ਦੱਬਿਆ ਤੇ ਨਾ ਕਦੀ ਇਹਨੇ ਆਉਣ ਵਾਲੇ ਸਮੇਂ ਦੇ ਵਿੱਚ ਦੱਬਣਾ ਹੈ। ਜਿਹੜੀ ਇਹ ਯੂਨੀਵਰਸਿਟੀ ਦੀ ਵੀ ਗੱਲ ਕਰਦੇ ਆ, ਇਹ ਪੰਜਾਬ ਦੀ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਸੀ, ਪੰਜਾਬ ਦੀ ਹੈ ਤੇ ਪੰਜਾਬ ਦੀ ਰਹੇਗੀ।
ਕਿਆ ਤੁਹਾਨੂੰ ਜਾਣ ਦਾ ਮੌਕਾ ਮਿਲਿਆ ਉੱਥੇ? ਕਿਉਂਕਿ ਬਹੁਤ ਸਾਰੇ ਲੋਕ ਆਪ ਮੁਹਾਰੇ ਹੋ ਕੇ ਤੇ ਪਹੁੰਚ ਰਹੇ।
ਮੇਰੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਸਾਰੇ ਬਣਾ ਰੱਖਿਆ, ਰਾਬਤਾ ਬਣਾਇਆ ਪਿਆ ਸੀ। ਕਾਂਗਰਸ ਪਾਰਟੀ ਡਟ ਕੇ ਚਟਾਨ ਦੀ ਤਰ੍ਹਾਂ ਜਿਹੜਾ ਇਸ ਕੰਮ ਦੇ ਵਿੱਚ ਜਿਹੜਾ ਹੈ ਉਹਨਾਂ ਸਟੂਡੈਂਟਸ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਅਸੀਂ ਸਾਥ ਦੇਵਾਂਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਫਿਰ ਵੀ ਇਹ ਬਾਜ਼ ਨਾ ਆਏ ਤਾਂ ਫਿਰ ਅਸੀਂ ਲੰਬਾ ਸੰਘਰਸ਼ ਜਿਵੇਂ ਅੱਜ ਇੱਥੇ ਰੁਕਿਆ, ਪੂਰੇ ਸੂਬੇ ਦੇ ਅੰਦਰ ਵੱਢਾਂਗੇ ਔਰ ਪੰਜਾਬ ਦੀ ਯੂਨੀਵਰਸਿਟੀ ਨੂੰ ਕਿਸੇ ਕੀਮਤ ਤੇ ਅਸੀਂ ਹੱਥੋਂ ਨਹੀਂ ਜਾਣ ਦੇਣਾ।
ਕੀ ਕਹੋਗੇ ਨੌਜਵਾਨਾਂ ਨੂੰ? ਕਿਉਂਕਿ ਨੌਜਵਾਨ ਫਿਰ ਉੱਠ ਖੜੇ ਹੋਏ ਨੇ, ਕਿਉਂਕਿ ਨੌਜਵਾਨਾਂ ਤੇ ਬਹੁਤ ਸਾਰੇ ਐਸੇ ਇਲਜ਼ਾਮ ਲੱਗਦੇ ਨੇ ਜਿਹੜੇ ਕਿ ਪੰਜਾਬ ਨੂੰ ਨਸ਼ੇੜੀ ਵੀ ਆਖਿਆ ਗਿਆ ਸੀਗਾ, ਤਾਂ ਕੀ ਕਹੋਗੇ ਨੌਜਵਾਨ ਫਿਰ ਲਗਾਤਾਰ ਜਿਹੜੇ ਕਿ ਜਵਾਬ ਦੇ ਰਹੇ ਇਸ ਚੀਜ਼ ਦਾ?
ਪੰਜਾਬ ਦੇ ਜਿਹੜੇ ਸਟੂਡੈਂਟਸ ਨੇ, ਨੌਜਵਾਨ ਨੇ, ਉਹਨਾਂ ਨੂੰ ਮੈਂ ਇਹੋ ਬੇਨਤੀ ਕਰਨੀ ਚਾਹੂੰਗਾ ਕਿ ਅਸੀਂ ਆਪਣੀ ਹੱਦਬੰਦੀ ਦੇ ਅੰਦਰ ਰਹਿ ਕੇ ਆਪਣੀ ਆਵਾਜ਼ ਜਿਹੜੀ ਆ ਬੁਲੰਦ ਕਰਨੀ ਹੈ ਔਰ ਕਿਸੇ ਵੀ ਕੀਮਤ ਦੇ ਉੱਪਰ ਜਿਹੜਾ ਇਹਨਾਂ ਨੂੰ ਇਹਨਾਂ ਦੀਆਂ ਚਾਲਾਂ 'ਚ ਆਪਾਂ ਸਫਲ ਨਹੀਂ ਹੋਣ ਦੇਣਾ। ਆਪਾਂ ਆਪਣੇ ਡੈਮੋਕ੍ਰੈਟਿਕ ਰਾਈਟਸ ਨੂੰ ਲੈਣ ਵਾਸਤੇ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਹੀ ਆਪਣਾ ਪ੍ਰੋਟੈਸਟ ਕਰਨਾ ਹੈ ਔਰ ਆਪਾਂ ਇਹ ਜਿਹੜੇ ਹੱਕ ਆਪਣੇ ਇਹਨਾਂ ਕੋਲ ਲੈ ਕੇ ਰੱਖਣੇ। ਔਰ ਕਾਂਗਰਸ ਪਾਰਟੀ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਤੁਹਾਡੇ ਪਿੱਠ ਤੇ ਖੜੀ ਹੈ। ਜਿਸ ਦਿਨ ਸਾਡੇ ਯੂਨੀਵਰਸਿਟੀ ਵਾਲੇ ਸਟੂਡੈਂਟਸ ਨੂੰ ਇੱਕ ਇਸ਼ਾਰਾ ਕਰ ਦੇਣਗੇ ਵੀ ਸਾਨੂੰ ਤੁਹਾਡੀ ਲੋੜ ਹੈ, ਔਰ ਕਾਂਗਰਸ ਪਾਰਟੀ ਦਾ ਕੱਲਾ ਕੱਲਾ ਵਰਕਰ ਤੇ ਸਾਡਾ ਲੀਡਰ, ਆਗੂ ਸਾਹਿਬਾਨ ਚਟਾਨ ਦੀ ਤਰ੍ਹਾਂ ਅਸੀਂ ਉੱਥੇ ਜਾ ਕੇ ਉਹਨਾਂ ਨਾਲ ਪਿੱਛੇ ਪਹਿਰਾ ਦੇ ਕੇ ਹੱਕ 'ਚ ਖੜੇ ਹੋਵਾਂਗੇ।
ਅੱਛਾ ਤੇ ਜੀ ਤੁਸੀਂ ਕੀ ਕਹਿਣਾ? ਤੁਸੀਂ ਵੀ ਇੱਥੇ ਪ੍ਰੋਟੈਸਟ 'ਤੇ ਪਹੁੰਚੋ, ਨਾਲ ਹੋਰ ਸਾਰੇ ਤੁਹਾਡੇ ਕਾਂਗਰਸ ਦੇ ਵਰਕਰ ਵੀ ਪਹੁੰਚੇ ਹੋਏ ਨੇ, ਕੀ ਕਹਿਣਾ?
ਅੱਜ ਅਸੀਂ ਡੈਨੀ ਜੀ ਦੇ ਨਾਲ ਪਹੁੰਚੇ ਹਾਂ ਇੱਥੇ ਮਾਨਾਵਾਲਾ। ਨੌਜਵਾਨ ਦੇਖ ਲਓ ਕਿੰਨਾ ਜੋਸ਼ ਆ, ਖੜੇ ਆ। ਦੇਖੋ, ਮੈਂ ਇੱਕੋ ਹੀ ਗੱਲ ਜ਼ਿਆਦਾ ਨਾ ਬੋਲਦਾ ਹੋਇਆ ਕਹਾਂਗਾ, ਪੰਜਾਬ ਦਾ ਤੇ ਪੰਜਾਬੀਆਂ ਦਾ ਗੌਰਵਮਈ ਇਤਿਹਾਸ ਆ। ਪਾਰਟੀਸ਼ਨ ਤੋਂ ਪਹਿਲਾਂ ਅੱਧਾ ਪੰਜਾਬ ਵੰਡਿਆ ਗਿਆ, ਸਾਡਾ ਸਾਰਾ ਵਿਰਸਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਲਾਹੌਰ ਦੇ ਵਿੱਚ ਰਹਿ ਗਿਆ। ਫਿਰ ਪੰਜਾਬ ਨੂੰ ਤਿੰਨ ਹਿੱਸਿਆਂ 'ਚ, ਦੋ ਹਿੱਸਿਆਂ 'ਚ ਵੰਡ ਦਿੱਤਾ, ਤਿੰਨਾਂ ਹਿੱਸਿਆਂ 'ਚ, ਹਰਿਆਣਾ, ਹਿਮਾਚਲ ਦੇ ਵਿੱਚ। ਯਾਰ, ਪੰਜਾਬ ਦੇ ਜਿਹੜੇ ਮੁੱਦੇ ਨੇ ਬੜੇ ਗੰਭੀਰ ਮੁੱਦੇ ਨੇ, ਇਹਨਾਂ ਬਾਰੇ ਸੋਚ ਲਿਆ ਕਰੋ। ਜਿਹੜੀ ਵੀ ਸਰਕਾਰ ਹੋਵੇ ਸੈਂਟਰ ਦੇ ਵਿੱਚ, ਵਿਚਾਰਿਆ ਕਰੋ, ਫਿਰ ਫੈਸਲਾ ਲਿਆ ਕਰੋ। ਫੈਸਲਾ ਲੈਂਦੇ ਹੋ, ਪਿਛਾਂਹ ਹਟ ਜਾਂਦੇ ਹੋ। ਲੈਣਾ ਹੀ ਕਿਉਂ ਐਸਾ ਫੈਸਲਾ ਜਿਹਦੇ ਨਾਲ ਰੋਸ਼ ਆਵੇ? ਦੇਖੋ, ਸਰਕਾਰਾਂ ਬਣਦੀਆਂ ਲੋਕਾਂ ਲਈ, ਲੋਕਾਂ ਦੀ ਹਿਫਾਜ਼ਤ ਲਈ, ਲੋਕਾਂ ਦੀ ਸੁਰੱਖਿਆ ਲਈ, ਨਾ ਕਿ ਲੋਕਾਂ ਤੇ ਲਾਠੀਚਾਰਜ ਕਰੋ। ਦੇਖੋ, ਇਹ ਸਾਡਾ ਹੱਕ ਆ, ਪੰਜਾਬ ਦਾ ਹਰ ਚੀਜ਼ ਤੇ ਹੱਕ ਆ। ਚੰਡੀਗੜ੍ਹ ਜੇ ਸਾਡੇ ਨੂੰ ਨਹੀਂ ਮਿਲਿਆ ਤੇ ਸਾਡਾ ਪੰਜਾਬ ਯੂਨੀਵਰਸਿਟੀ ਖੋਹਣਾ ਚਾਹੁੰਦੇ, ਜਿੱਥੇ ਸਾਡੀਆਂ ਯਾਦਾਂ ਛਿਪੀਆਂ। ਸੋ ਇਹਦੇ ਬਾਰੇ ਸੋਚਣਾ ਵਿਚਾਰਨਾ ਚਾਹੀਦਾ, ਸੈਂਟਰ ਗਵਰਨਮੈਂਟ ਨੂੰ ਪਿੱਛੇ ਹਟਣਾ ਚਾਹੀਦਾ। Thank you.
ਬਿਲਕੁਲ, ਸੈਂਟਰ ਗਵਰਨਮੈਂਟ ਨੂੰ ਪਿੱਛੇ ਹਟਣਾ ਚਾਹੀਦਾ। ਸੈਂਟਰ ਗਵਰਨਮੈਂਟ ਪਿੱਛੇ ਹਟ ਵੀ ਚੁੱਕੀ ਹੈ, ਯੂ ਟਰਨ ਲੈ ਲਿਆ ਸੈਂਟਰ ਗਵਰਨਮੈਂਟ ਨੇ, ਕੀ ਕਹੋਗੇ?
ਕਿੰਨੀ ਕੁ ਵਾਰੀ ਯੂ ਟਰਨ ਲੈਣਾ ਸੈਂਟਰ ਗਵਰਨਮੈਂਟ ਨੇ? ਹੁਣ ਪੱਕਾ ਯੂ ਟਰਨ ਕਰੀਏ ਉਹਨਾਂ ਨੂੰ। ਆ ਰਾਤ ਯੂਨੀਵਰਸਿਟੀ ਤੋਂ ਹੀ ਆਏ ਆ ਤੇ ਆ ਪੈਰ ਮੇਰੇ ਤੇ ਪੱਟੀਆਂ ਬੱਧੀਆਂ, ਉੱਥੇ ਹੀ ਰਾਤ ਬੈਠੇ ਰਹੇ ਹਾਂ।
ਸਰਦਾਰ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਨੇ ਜਿਹੜਾ ਅੱਜ ਹਾ ਦਾ ਨਾਰਾ ਮਾਰਿਆ ਸਟੂਡੈਂਟਾਂ ਲਈ, ਇਹ ਯਾਦ ਰਹੂਗਾ। ਇਹ ਹਰ ਕਿਸੇ ਵਿਧਾਇਕ ਨੂੰ ਰਾਜਨੀਤਿਕ ਪਾਰਟੀਆਂ ਤੋਂ ਉੱਠ ਕੇ ਚਾਹੀਦਾ, ਕਿਉਂਕਿ ਅੱਜ ਲੋੜ ਹੈ ਆਪਣੇ ਲੋਕਾਂ ਨਾਲ ਖਲੋਣ ਦੀ। ਪੰਜਾਬ ਯੂਨੀਵਰਸਿਟੀ punjab ਦੀ ਆ, ਇਹ ਥੋੜਾ ਵੀ ਜਦੋਂ ਮੂੰਹ ਚੁੱਕਿਆ ਤੇ punjab ਨੂੰ ਆ ਜਾਓ। ਇਸ ਕਰਕੇ punjab ਦੇ ਲੋਕਾਂ ਨੂੰ ਅੱਜ ਏਕਾ ਵਿਖਾਉਣ ਦੀ ਲੋੜ ਹੈ। punjab ਦੀ ਤਾਕਤ ਸੈਂਟਰ ਬਾਰ-ਬਾਰ ਸਾਡੀ ਨਾ ਤੜ ਚੈੱਕ ਕਰਦੀ ਹੈ। ਇਸ ਕਰਕੇ punjab ਦੇ ਲੋਕ ਜਿਹੜੇ ਆ ਜੁਝਾਰੂ ਲੋਕ ਆ, ਔਰ ਜਿੰਨੀ ਵਾਰੀ ਵੀ ਆਉਂਦੇ ਉਦਾਂ ਹੀ ਵਾਪਸ ਜਾਂਦੇ। ਚੜ੍ਹ ਕੇ ਬੜੀ ਵਾਰੀ ਆਉਂਦੇ ਪਰ ਫੇਰ ਵਾਪਸ ਪੱਕਾ ਹੱਥ ਪਾਓ। ਮੈਂ ਤਾਂ ਚਾਹੁੰਦਾ ਵੀ ਚੰਡੀਗੜ੍ਹ ਵੀ ਵਾਪਸ ਲੈਣਾ ਚਾਹੀਦਾ। ਚੰਡੀਗੜ੍ਹ punjab ਦਾ ਵਾ ਔਰ ਚੰਡੀਗੜ੍ਹ ਸਾਡਾ ਵਾ, ਔਰ ਸਾਡੇ ਪਿੰਡ ਉਜਾੜ ਕੇ ਬਣਿਆ, ਉਹਨੂੰ ਵਾਪਸ ਲਓ। ਖਾਸ ਕਰਕੇ ਉਹ ਵੀ ਹੋਣਾ ਚਾਹੀਦਾ। ਅੱਜ ਜਿਹੜਾ ਡੈਨੀ ਬੰਡਾਲਾ ਜੀ ਦਾ ਸ਼ਲਾਘਾਯੋਗ ਉਪਰਾਲਾ ਜਿਹੜਾ ਇਸ ਤਰ੍ਹਾਂ ਦੇ ਨਾਲ ਸਾਰਿਆਂ ਨੂੰ ਹੀ ਆਪਣੇ ਲੋਕਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣਾ।
punjab ਦਾ ਬਾਰ-ਬਾਰ ਕੇਂਦਰ ਸਰਕਾਰ ਚੈੱਕ ਕਰਦੀ ਹੈ ਨੌਜਵਾਨਾਂ 'ਚ ਕਿੰਨਾ ਕੁ ਜੋਸ਼ ਹੈ।
ਮੈਂ ਤੁਹਾਨੂੰ ਦੱਸਿਆ ਵੀ ਸੈਂਟਰ ਸਰਕਾਰ ਨੇ ਇੱਕ ਗੱਲ ਧਾਰ ਲਈ ਵੀ punjab ਦੇ ਵਿੱਚੋਂ MP ਵੀ ਜ਼ੀਰੋ ਗਏ, 117 ਚੋਂ ਵੀ ਜ਼ੀਰੋ ਗਏ ਤੇ ਗਾਂਹ ਵੀ ਜ਼ੀਰੋ ਜਾਣੇ ਆ। ਇਹਨਾਂ ਕੋਲ ਇੱਕ ਵਾਸ਼ਿੰਗ ਮਸ਼ੀਨ ਹੈ, ਉਹਦੇ ਵਿੱਚ ਪਾਊਡਰ ਪਤਾ ਨਹੀਂ ਕਿੱਡਾ ਕੁ ਮਹਿੰਗਾ ਪਾਉਂਦੇ ਆ, ਵਾਸ਼ ਕਰਕੇ ਫੇਰ ਉਹਨਾਂ ਬੰਦਿਆਂ ਨੂੰ ਗਾੜੀ ਲੈ ਆਉਂਦੇ ਆ। ਇਹ ਜਿੰਨੇ ਮਰਜ਼ੀ ਪੈਂਥਰੇ ਚੱਲਣ, punjab ਦੇ ਲੋਕ ਜੁਝਾਰੂ ਲੋਕ ਆ। ਇਹਨਾਂ ਨੇ ਤੁਹਾਡੇ ਕੋਲ ਨਹੀਂ ਜੇ ਦੱਬਣਾ, ਇਹਨਾਂ ਤੁਹਾਡੀਆਂ ਚੀਕਾਂ ਪਹਿਲਾਂ ਵੀ ਕਢਾਈਆਂ ਸੀ ਤੇ ਗਾਂਹ ਵੀ ਕਢਾਉਣੀਆਂ। ਇਸ ਕਰਕੇ ਤੁਸੀਂ punjab ਨਾਲ ਮੱਥਾ ਨਾ ਲਾਓ, ਪਿਆਰ ਨਾਲ ਭਾਵੇਂ ਸਾਡੀ ਜਾਨ ਲੈ ਲਓ, ਦੱਬਣ ਵਾਲੇ ਨਾ ਅਸੀਂ ਅੱਜ ਤੇ ਨਾ ਅਸੀਂ ਕੱਲ।
ਬਿਲਕੁਲ ਜੀ ਬਿਲਕੁਲ, ਕਹਿੰਦੇ ਪਿਆਰ ਨਾਲ ਭਾਵੇਂ ਜਾਨ ਲੈ ਲਓ ਪਰ ਦੱਬਣ ਵਾਲੇ ਨਹੀਂ ਹਨ ਪੰਜਾਬੀ, ਕਿਉਂਕਿ ਜਦੋਂ ਤਿੰਨ ਖੇਤੀ ਕਾਨੂੰਨ ਲਿਆਂਦੇ ਸੀ ਉਸ ਤੋਂ ਬਾਅਦ ਲਗਾਤਾਰ punjab ਤੋਂ ਇਹ ਇੱਕ ਵੱਡਾ ਮੋਰਚਾ ਲੱਗਾ ਸੀ ਦਿੱਲੀ ਦੀਆਂ ਬਰੂਹਾਂ ਤੇ। ਸਵਾ ਸਾਲ ਕਿਸਾਨ ਡਟੇ ਰਹੇ ਸੀ ਤੇ ਉਸ ਤੋਂ ਬਾਅਦ ਤਿੰਨੇ ਖੇਤੀ ਕਾਨੂੰਨ ਜਿਹੜੇ ਕਿ ਕੇਂਦਰ ਸਰਕਾਰ ਨੂੰ ਵਾਪਸ ਲੈਣੇ ਪਏ ਸੀ। ਤੇ ਉਸ ਤੋਂ ਬਾਅਦ ਜਦੋਂ punjab ਯੂਨੀਵਰਸਿਟੀ ਦਾ ਮਸਲਾ ਉੱਠਿਆ, ਸੀਨੀਅਰ ਦਾ ਮਸਲਾ ਉੱਠਿਆ, ਤਾਂ ਉਸ ਤੋਂ ਬਾਅਦ ਜਦੋਂ ਸਾਰੇ ਨੌਜਵਾਨ ਜਿਹੜੇ ਕਿ ਉਹ ਇਸ ਦੇ ਖਿਲਾਫ ਉੱਠੇ ਤਾਂ ਨਾਲ ਨਾਲ ਉਹਨਾਂ ਨੂੰ ਹੋਰ ਵੀ ਬਹੁਤ ਸਾਰਾ ਸਮਰਥਨ ਮਿਲਿਆ। ਤੇ ਉਸ ਤੋਂ ਬਾਅਦ ਕੇਂਦਰ ਸਰਕਾਰ ਨੇ ਮੁੜ ਤੋਂ ਯੂ ਟਰਨ ਲੈ ਲਿਆ। ਪਰ ਸਵਾਲ ਇਹੀ ਹੈ, ਕਿਉਂ punjab ਨਾਲ, ਪੰਜਾਬੀਅਤ ਨਾਲ ਕੇਂਦਰ ਸਰਕਾਰ ਲਗਾਤਾਰ ਵਿਤਕਰੇ ਕਰਦੀ ਆ ਰਹੀ ਹੈ? ਇਸੇ ਤਹਿਤ ਅੱਜ ਜਿਹੜਾ ਕਿ ਇੱਥੇ Jandiala Guru ਵਿਖੇ ਪੁਤਲਾ ਫੂਕਿਆ ਗਿਆ ਹੈ ਕੇਂਦਰ ਸਰਕਾਰ ਦਾ ਔਰ ਤਾੜਨਾ ਕੀਤੀ ਗਈ ਹੈ punjab ਨਾਲ ਵਿਤਕਰਾ ਜਿਹੜਾ ਕਿ ਉਹ ਬੰਦ ਕੀਤਾ ਜਾਵੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera TV, Amritsar.